ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਇਸ ਸਮੇਂ ਆਪਾਂ ਹੈਗੇ ਆ ਕਿਸਾਨ ਮੇਲਾ ਪਟਿਆਲੇ ਦੇ ਵਿੱਚ। ਅੱਜ ਬਾਈ ਮਾਰਚ ਆ, ਬਾਈ ਮਾਰਚ ਨੂੰ ਇੱਕ ਦਿਨ ਦਾ ਇਹ ਮੇਲਾ ਪਟਿਆਲੇ ਕਿਸਾਨ ਮੇਲਾ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਫਸਲਾਂ ਦੀਆਂ ਕਿਸਮਾਂ ਨੇ, ਉਹ ਇੱਥੇ ਉਹਨਾਂ ਨੇ ਬਿਜਾਈ ਕੀਤੀ ਹੋਈ ਆ ਯੂਨੀਵਰਸਿਟੀ ਵੱਲੋਂ। ਅਲੱਗ-ਅਲੱਗ ਜਿਹੜੇ ਬੀਜ ਨੇ ਫਸਲਾਂ ਦੇ, ਜਿਵੇਂ ਕਣਕ ਦੇ ਹਨਾ, ਉਹ ਇੱਥੇ ਬੀਜੇ ਹੋਏ ਨੇ ਤੇ ਉਹਦਾ ਸਾਰਾ ਝਾੜ ਦੱਸਿਆ ਗਿਆ ਤੇ ਕਿਸ ਤਰ੍ਹਾਂ ਇਹਦੀ ਬਿਜਾਈ ਕੀਤੀ ਆ, ਉਹ ਸਾਰਾ ਕੁਝ ਇੱਥੇ ਲਿਖ ਕੇ ਵੀ ਬਕਾਇਦਾ ਨਾਲ ਦੱਸਿਆ ਹੋਇਆ। ਚੱਲਦੇ ਹਾਂ ਆਪਾਂ ਪਿੱਛੇ ਵਾਲੇ ਪਾਸੇ, ਇਹ ਸਾਰੀ ਬਿਜਾਈ ਕੀਤੀ ਹੋਈ ਹੈਗੀ। ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹੋ। ਤੇ ਇਸ ਤਰ੍ਹਾਂ ਸਾਰੀਆਂ ਅਲੱਗ-ਅਲੱਗ ਫਸਲਾਂ ਇੱਥੇ ਬੀਜੀਆਂ ਹੋਈਆਂ ਨੇਗੀਆਂ, ਜਿਵੇਂ ਉਧਰ ਫੁੱਲਾਂ ਦੀ ਖੇਤੀ ਵੀ ਦਿਖਾਈ ਗਈ ਆ। ਤੇ ਆਹ ਆ ਗਿਆ ਜਿਵੇਂ ਬਰਸੀਨ, ਇਹਦੇ ਬਾਰੇ ਸਾਰੀ ਇੱਥੇ ਜਾਣਕਾਰੀ ਦਿੱਤੀ ਗਈ ਹੈ। ਇਹਦੀ ਕਿਸਮ ਹੈਗੀ ਹੈ ਜਿਹੜੀ ਬੀ ਐਲ ਚੁਤਾਲੀ ਹੈਗੀ। ਔਸਤ ਝਾੜ ਇਹਦਾ ਲਿਖਿਆ ਹੋਇਆ ਹੈ ਤਿੰਨ ਸੌ ਪਚਾਨਵੇਂ ਕੁਆਂਟਲ ਪ੍ਰਤੀ ਏਕੜ। ਹਰਾ ਚਾਰਾ ਤੇ ਦੋ ਕੁਆਂਟਲ ਪ੍ਰਤੀ ਏਕੜ ਬੀਜ। ਲਓ ਜੀ, ਬਾਕੀ ਅੱਗੇ ਚੱਲਦੇ ਆਂਗੇ। ਆ ਆ ਗਈ ਕਣਕ, ਇਹਦੀ ਬਿਜਾਈ ਦੀ ਵੀ ਤਰੀਕ ਲਿਖੀ ਹੋਈ ਹੈ ਸਾਰੀ। ਕਣਕ ਗਰਮੀ ਰੁੱਤ ਦੀ, ਮੂੰਗੀ ਝੋਨਾ। ਬਿਜਾਈ ਦੀ ਮਿਤੀ ਇਹਦੀ ਜਿਹੜੀ ਲਿਖੀ ਹੋਈ ਹੈ ਇੱਥੇ, ਉਹ ਲਿਖੀ ਹੋਈ ਹੈ ਸਤਾਰਾਂ ਨਵੰਬਰ ਦੋ ਹਜ਼ਾਰ ਤੇਈ। ਕਿਸਮ ਹੈਗੀ ਹੈ ਇਹ ਪੀ ਵੀ ਡਬਲਿਊ ਅੱਠ ਸੌ ਛੱਬੀ। ਔਸਤ ਝਾੜ ਚੌਵੀ ਕੁਆਂਟਲ ਪ੍ਰਤੀ ਏਕੜ। ਲਓ, ਇਹ ਤੇ ਲਿਖ ਕੇ ਦੱਸਿਆ ਗਿਆ ਪੀ ਵੀ ਡਬਲਿਊ ਅੱਠ ਸੌ ਛੱਬੀ ਹੈਗੀ ਇਹ। ਤੇ ਬਾਕੀ ਇਸ ਤਰ੍ਹਾਂ ਸਾਰੇ ਹੋਰ ਜਿਹੜੇ ਬੀਜ ਨੇ ਉਹ ਇੱਥੇ ਲਾਏ ਹੋਏ ਨੇ, ਉਹਨਾਂ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ ਹੈ। ਬਾਕੀ ਆਹ ਲਿਖਿਆ ਹੋਇਆ ਇੱਥੇ ਮਿਰਚ ਹਰੀ ਖਾਦ ਸੌਣੀ ਦੇ ਗੰਢੇ। ਲਓ ਜੀ, ਕਿਸਮ ਹੈਗੀ ਸੀ ਐਚ ਸਤਾਈ। ਔਸਤ ਝਾੜ ਇਹਦਾ ਹੈਗਾ ਛਿਆਨਵੇਂ ਕੁਆਂਟਲ ਪ੍ਰਤੀ ਏਕੜ। ਲਓ ਜੀ, ਆ ਗਈ ਕਿਸਮ ਮਟਰ। ਮਟਰਾਂ ਦੀ ਕਿਸਮ ਹੈਗੀ ਪੰਜਾਬ ਉਨਾਨਵੇਂ। ਇਹ ਔਸਤ ਝਾੜ ਆ ਗਿਆ ਸੱਠ ਕੁਆਂਟਲ ਪ੍ਰਤੀ ਏਕੜ। ਲਓ ਜੀ, ਬਾਕੀ ਜਿਹੜੀ ਇਹਦੀ ਬਿਜਾਈ ਦੀ ਮਿਤੀ ਹੈਗੀ ਉਹ ਹੈਗੀ ਪੰਦਰਾਂ ਨਵੰਬਰ ਦੋ ਹਜ਼ਾਰ ਤੇਈ। ਪੰਦਰਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਇਹ ਬੀਜੇ ਸੀਗੇ, ਦੇਖ ਸਕਦੇ ਹੋ ਤੁਸੀਂ। ਬਾਕੀ ਆਹ ਫੁੱਲ ਆ ਗਏ, ਫੁੱਲਾਂ ਦੀ ਕਿਸਮ ਲਿਖੀ ਹੋਈ ਹੈ ਇਹਦੇ ਤੇ। ਇਹਦਾ ਔਸਤ ਝਾੜ ਵੀ ਲਿਖਿਆ ਹੋਇਆ, ਪੰਦਰਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਇਹ ਲਾਏ ਸੀਗੇ।
ਆ ਗਏ ਹਾੜੀ ਦੇ ਗੰਢੇ। ਇਹਤੇ ਲਿਖਿਆ ਹੋਇਆ ਪਨੀਰੀ ਪੱਟ ਕੇ ਲਾਉਣ ਦੀ ਮਿਤੀ ਵੀਹ ਜਨਵਰੀ ਦੋ ਹਜ਼ਾਰ ਚੌਵੀ ਤੇ ਇਹਦੀ ਕਿਸਮ ਹੈਗੀ ਪੰਜਾਬ ਨਰੋਆ। ਔਸਤ ਝਾੜ ਹੈਗਾ ਇਹਦਾ ਡੇਢ ਸੌ ਕੁਆਂਟਲ ਪ੍ਰਤੀ ਏਕੜ। ਲਓ ਜੀ ਦੇਖੋ, ਡੇਢ ਸੌ ਕੁਆਂਟਲ ਪ੍ਰਤੀ ਏਕੜ ਇਹਦਾ ਔਸਤ ਝਾੜ ਹੈਗਾ। ਤੇ ਬਾਕੀ ਇੱਧਰ ਚੱਲਦੇ ਆਂਗੇ। ਐ ਇਸ ਤਰ੍ਹਾਂ ਸਾਰੀਆਂ ਕਿਸਮਾਂ ਨੇ ਇੱਥੇ ਜਿਹੜੀਆਂ ਲਾਈਆਂ ਹੋਈਆਂ ਨੇ ਤੇ ਹਰੇਕ ਨੂੰ ਲਾਉਣ ਦਾ ਢੰਗ ਅਲੱਗ ਆ। ਬਾਕੀ ਨਾਲ ਤਰੀਕ ਵੀ ਆ ਜਿਹੜੀ ਲਿਖ ਕੇ ਦੱਸੀ ਗਈ ਆ ਕਿ ਕਦੋਂ ਇਹਦੀ ਬਿਜਾਈ ਹੋਈ ਆ, ਕਿਹੜੀ ਇਹ ਕਿਸਮ ਆ।
ਉਹ ਦੇਵੀਗੜ੍ਹ ਲੈ ਕੇ ਆਇਆ, ਹੋਰ ਨਿਕਲਿਆ ਪੰਜ ਮਿੰਟ ਘਟ ਗਿਆ।
ਆ ਦੇਖੋ, ਇਹ ਕਣਕ ਆ ਜਿਵੇਂ ਪੀ ਵੀ ਡਬਲਿਊ ਅੱਠ ਸੌ ਛੱਬੀ, ਅੱਠ ਸੌ ਛੱਬੀ ਇਹਦਾ ਬਿਜਾਈ ਦਾ ਢੰਗ ਹੈਗਾ ਜਿਹੜਾ P A U happy seeder, happy seeder ਨਾਲ ਇਹ ਬੀਜੀ ਹੋਈ ਆ ਬਾਰਾਂ ਨਵੰਬਰ ਦੋ ਹਜ਼ਾਰ ਤੇਈ ਨੂੰ।
ਮੈਂ
ਲਓ ਜੀ ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਆ ਵੀ ਅੱਠ ਸੌ ਛੱਬੀ ਆ, ਇਹ ਜ਼ੀਰੋ ਟਿਲ ਡਰਿਲ ਨਾਲ ਬੀਜੀ ਹੋਈ ਆ, ਬਾਰਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਬੀਜੀ ਸੀ ਇਹ। ਅੱਠ ਸੌ ਛੱਬੀ ਆ ਇਹ ਕਣਕ। ਬਾਕੀ ਇਸ ਤਰ੍ਹਾਂ ਸਾਰੇ ਬੋਰਡ ਨਾਲ ਲਾਏ ਹੋਏ ਨੇ, ਇਹਨਾਂ ਬਾਰੇ ਜਾਣਕਾਰੀ ਦਿੱਤੀ ਹੋਈ ਆ। ਆ ਵੀ ਸਾਰੀ ਅੱਠ ਸੌ ਛੱਬੀ ਆ ਗਈ। ਇਹਨਾਂ ਨੂੰ ਜਿਹੜੇ ਬੀਜਣ ਦਾ ਢੰਗ ਅਲੱਗ-ਅਲੱਗ ਹੈ, ਜਿਵੇਂ ਉਹ ਪਹਿਲੇ ਵਾਲੀ ਹੋਰ ਢੰਗ ਨਾਲ ਬੀਜੀ ਆ, ਹੋਰ ਨਾਲ ਆ ਸਰਫੇਸ ਸੀਡਿੰਗ ਨਾਲ ਬੀਜੀ ਹੋਈ ਹੈਗੀ। ਜਿਹੜੀ ਆ ਇਹਦੀ ਬਿਜਾਈ ਹੈ ਨਾ, ਸਰਫੇਸ ਸੀਡਿੰਗ ਨਾਲ ਹੋਈ ਹੋਈ ਆ। ਇਹ ਵੀ ਬਾਰਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਇਹਦਾ ਬਿਜਾਈ ਦਾ ਜਿਹੜਾ ਟਾਈਮ ਆ। ਆ ਵੀ ਅੱਠ ਸੌ ਛੱਬੀ ਆ ਗਈ, ਇਹਦਾ ਬਿਜਾਈ ਦਾ ਢੰਗ ਹੋਰ ਆ। ਲਓ ਜੀ, ਬਾਰਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਇਹਦੀ ਬਿਜਾਈ ਹੋਈ ਆ। ਇਹ ਬੈਂਡਾਂ ਤੇ ਬਿਜਾਈ ਹੋਈ ਹੋਈ ਆ ਦੇਖੋ। ਇਹ ਜਿਵੇਂ ਉੱਥੋਂ ਲੈ ਕੇ ਸਾਰੀ ਅੱਠ ਸੌ ਛੱਬੀ ਹੋਆ, ਪਰ ਇਹਦਾ ਬਿਜਾਈ ਦਾ ਕਿਸੇ ਦਾ ਤਰੀਕਾ ਹੋਰ ਤਰੀਕੇ ਦਾ, ਜਿਵੇਂ ਜਿਹੜੀ ਆਹ ਬੀਜੀ ਹੋਈ ਆ ਇਹਦਾ ਹੋਰ ਤਰ੍ਹਾਂ ਬੀਜੀ ਹੋਈ ਆ, ਉਹ ਹੋਰ ਤਰੀਕੇ ਨਾਲ ਬੀਜੀ ਹੋਈ ਹੈਗੀ।
ਜ਼ੀਰੋ ਨਾਲ ਜ਼ੀਰੋ ਡਰਿਲ ਨਾਲ ਉਹ ਨਹੀਂ ਕਰਦੀ ਨਾ।
ਆਹ ਲਓ ਜੀ,
ਅੱਛਾ ਜੀ।
ਕਣਕ ਵਿੱਚ ਮਿੱਟੀ ਪਰਖ ਦੇ ਆਧਾਰ ਤੇ ਖਾਦਾਂ ਦੀ ਵਰਤੋਂ, ਇਹ ਖਾਦਾਂ ਦੀ ਵਰਤੋਂ ਬਾਰੇ ਇਹ ਤੇ ਦੱਸਿਆ ਗਿਆ ਅੱਠ ਸੌ ਛੱਬੀ ਤੇ। ਬਾਕੀ ਲਿਖਿਆ ਹੋਇਆ ਖਾਦਾਂ ਦੇਖੋ, ਡੀ ਏ ਪੀ ਕਿਲੋ ਪ੍ਰਤੀ ਏਕੜ, ਯੂਰੀਆ, ਯੂਰੀਆ ਬਾਰੇ ਜਾਣਕਾਰੀ ਦਿੱਤੀ ਹੋਈ ਆ। ਬਾਕੀ ਮਿੱਟੀ ਦੀ ਜਿਹੜੀ ਪਰਖ ਰਿਪੋਰਟ ਆ ਉਹ ਵੀ ਇੱਥੇ ਲਿਖੀ ਹੋਈ ਹੈਗੀ, ਪੜ੍ਹ ਸਕਦੇ ਹੋ ਤੁਸੀਂ, ਇੱਥੇ ਦੇਖ ਸਕਦੇ ਹੋਗੇ।
ਆ ਇੱਥੇ ਜਿਹੜੇ ਕਿਸਾਨੀ ਢੰਗ ਨਾਲ ਖਾਦਾਂ ਦੀ ਵਰਤੋਂ ਆ ਜਿਹੜੀ, ਉਹ ਇਹਦੇ ਵਿੱਚ ਕੀਤੀ ਗਈ ਹੈਗੀ। ਬਾਕੀ ਦੇਖ ਸਕਦੇ ਹੋ ਡੀ ਏ ਪੀ ਪੈਂਹਠ ਕਿਲੋ ਪ੍ਰਤੀ ਏਕੜ, ਯੂਰੀਆ ਯੂਰੀਆ ਬਾਰੇ ਵੀ ਸਾਰੀ ਜਾਣਕਾਰੀ ਦਿੱਤੀ ਗਈ ਹੈ। ਲਓ ਜੀ, ਹਰੇਕ ਚੀਜ਼ ਬਾਰੇ ਇੱਥੇ ਜਾਣਕਾਰੀ ਦਿੱਤੀ ਗਈ ਆ। ਆ ਇਹਦੇ ਆ ਹੈਗੀ ਬੀਜ ਦੀ ਸੋਧ ਉਪਰੰਤ ਕਣਕ ਦੀ ਬਿਜਾਈ। ਇਹ ਕਣਕ ਦੀ ਕਿਸਮ ਹੈ ਜਿਹੜੀ ਇਹ ਪੀ ਬੀ ਡਬਲਿਊ ਸੱਤ ਸੌ ਪੱਚੀ ਆ, ਸੱਤ ਸੌ ਪੱਚੀ ਆ ਗਈ ਇਹ। ਆ ਵੀ ਪੀ ਬੀ ਡਬਲਿਊ ਸੱਤ ਸੌ ਪੱਚੀ ਆ ਗਈ, ਬੀਜ ਦੀ ਸੋਧ ਤੋਂ ਬਗੈਰ, ਬੀਜ ਦੀ ਸੋਧ ਤੋਂ ਬਗੈਰ ਹੈ ਜਿਹੜੀ ਬਿਜਾਈ ਹੋਈ ਹੋਈ ਹੈਗੀ। ਦੇਖੋ, ਬਾਕੀ ਆ ਆ ਗਿਆ ਦੇਖੋ, ਕਣਕ ਦੀ ਬਿਜਾਈ ਸਮੇਂ ਨਦੀਨ ਨਾਸ਼ਕ ਦੀ ਸਪਰੇਅ ਨਾਲ ਨਦੀਨਾਂ ਦੀ ਰੋਕਥਾਮ। ਇਹ ਅੱਠ ਸੌ ਛੱਬੀ ਹੈ, ਇਹਦੇ ਤੇ ਨਦੀਨ ਨਾਸ਼ਕਾਂ ਦੀ ਸਪਰੇਅ, ਨਦੀਨਾਂ ਦੀ ਰੋਕਥਾਮ, ਉਹ ਸਾਰੀ ਜਾਣਕਾਰੀ ਦਿੱਤੀ ਹੋਈ ਹੈ। ਇਹਦੇ ਥੱਲੇ ਲਿਖਿਆ ਹੋਇਆ ਛਿੜਕਾਓ ਦੀ ਮਿਤੀ ਬਾਰਾਂ ਨਵੰਬਰ ਦੋ ਹਜ਼ਾਰ ਤੇਈ। ਬਾਕੀ ਆ ਅੱਠ ਸੌ ਛੱਬੀ ਆ, ਇਹਦੇ ਬਾਰੇ ਵੀ ਜਾਣਕਾਰੀ ਦਿੱਤੀ ਗਈ ਹੈਗੀ। ਪਹਿਲੀ ਸਿੰਚਾਈ ਤੋਂ ਬਾਅਦ ਨਦੀਨ ਨਾਸ਼ਕਾਂ ਦੀ ਸਪਰੇਅ ਨਾਲ ਨਦੀਨਾਂ ਦੀ ਰੋਕਥਾਮ। ਲਓ ਜੀ, ਇਸ ਤਰ੍ਹਾਂ ਇੱਥੇ ਸਾਰੇ ਬੋਰਡ ਲਾ ਕੇ ਇਹਨਾਂ ਬਾਰੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ ਹਰੇਕ ਫਸਲ ਬਾਰੇ, ਹਰੇਕ ਕਿਸਮ ਬਾਰੇ। ਆ ਗਈ ਨਦੀਨ ਨਾਸ਼ਕਾਂ ਦੀ ਵਰਤੋਂ ਤੋਂ ਬਗੈਰ ਕਣਕ ਦੀ ਫਸਲ ਦੀ ਕਾਸ਼ਤ। ਲਓ ਜੀ ਦੇਖੋ, ਆ ਪੀ ਵੀ ਆਰ ਇਕਾਨਵੇਂ, ਪੱਕਣ ਦਾ ਸਮਾਂ ਇੱਕ ਸੌ ਪੰਤਾਲੀ ਦਿਨ। ਇਸ ਤਰ੍ਹਾਂ ਵੀ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਵੀ ਕਿੰਨਾ ਸਮਾਂ ਪੱਕਣ ਨੂੰ ਲੈਂਦੀ ਹੈ, ਕਿੰਨਾ ਝਾੜ ਮਿਲਦਾ ਹਨਾ ਫਸਲ ਦੇ ਵਿੱਚ, ਉਹ ਸਾਰੀ ਇੱਥੇ ਜਾਣਕਾਰੀ ਆਪਾਂ ਨੂੰ ਦੇਖਣ ਨੂੰ ਮਿਲ ਜੂਗੀ। ਆ ਆ ਗਈ ਜਿਵੇਂ ਸਤਾਰਾਂ ਸੌ ਸੱਤ, ਇਹਨੂੰ ਇੱਕ ਸੌ ਬਾਹਠ ਦਿਨ ਲੱਗਦੇ ਆਗੇ ਪੱਕਣ ਦੇ ਲਈ। ਆ ਗਈ ਪੀ ਵੀ ਡਬਲਿਊ ਸੱਤ ਸੌ ਇਕਹੱਤਰ, ਇਹਨੂੰ ਲੱਗਦੇ ਆ ਇੱਕ ਸੌ ਤੇਤੀ ਦਿਨ, ਇੱਕ ਸੌ ਤੇਤੀ ਦਿਨਾਂ ਦੇ ਵਿੱਚ ਇਹ ਪੱਕ ਜਾਂਦੀ ਹੈਗੀ। ਉੱਨੀ ਕੁਆਂਟਲ ਪ੍ਰਤੀ ਏਕੜ ਇਹਦਾ ਔਸਤ ਝਾੜ ਹੈਗਾ। ਆ ਗਈ ਉੱਨਤ ਪੀ ਬੀ ਡਬਲਿਊ ਪੰਜ ਸੌ ਪੰਜਾਹ, ਇੱਕ ਸੌ ਪੰਤਾਲੀ ਦਿਨ ਲੈਂਦੀ ਹੈਗੀ ਇਹ ਪੱਕਣ ਦੇ ਲਈ। ਤੇਈ ਕੁਆਂਟਲ ਪ੍ਰਤੀ ਏਕੜ ਆ ਜਿਹੜਾ ਇਹਦਾ ਉਹ ਝਾੜ ਹੈਗਾ, ਔਸਤ ਝਾੜ।
ਤੇ ਚੱਲਦੇ ਹਾਂ ਅੱਗੇ, ਦੇਖਦੇ ਹਾਂ ਆਪਾਂ। ਆ ਗਈ P V W R S ਇੱਕ, ਇੱਕ ਸੌ ਛਿਆਲੀ ਦਿਨ ਲੈਂਦੀ ਆ ਇਹ ਪੱਕਣ ਦੇ ਲਈ ਜਿਹੜੀ ਇਹ P V W R S ਇੱਕ ਆ, ਤੇ ਸਤਾਰਾਂ ਪੁਆਇੰਟ ਇੱਕ ਕੁਆਂਟਲ ਪ੍ਰਤੀ ਏਕੜ ਆ ਜਿਹੜਾ ਇਹਦਾ ਝਾੜ ਆ। ਆ ਗਈ P V W zinc ਇੱਕ, ਇਹਨੂੰ ਪੱਕਣ ਦਾ ਸਮਾਂ ਜਿਹੜਾ ਇੱਕ ਸੌ ਇਕਵੰਜਾ ਦਿਨ ਲੱਗਦੇ ਨੇ, ਬਾਈ ਪੁਆਇੰਟ ਪੰਜ ਕੁਆਂਟਲ ਪ੍ਰਤੀ ਏਕੜ ਇਹਦਾ ਝਾੜ ਆ। P V W zinc ਇੱਕ ਇਹ ਕਿਸਮ ਆ। ਤੇ ਅੱਗੇ ਚੱਲਦੇ ਹਾਂ, ਅੱਗੇ ਆ ਗਈ P V W zinc ਦੋ, ਉਹ ਵਾਲੀ ਸੀ ਜਿਹੜੀ P V W zinc ਇੱਕ, ਇਹ P V W zinc ਦੋ। ਇਹ ਆ ਗਿਆ ਇੱਕ ਸੌ ਚੁਰੰਜਾ ਦਿਨ ਲੱਗਦੇ ਨੇ ਇਹਨੂੰ ਪੱਕਣ ਦੇ ਲਈ, ਤੇਈ ਕੁਆਂਟਲ ਪ੍ਰਤੀ ਏਕੜ ਦਾ ਇਹਦਾ ਜਿਹੜਾ ਝਾੜ ਆ। ਆ ਗਈ P V W ਛੇ ਸੌ ਸਤੱਤਰ, ਇੱਕ ਸੌ ਸਤਵੰਜਾ ਦਿਨ ਲੈਂਦੀ ਆ ਇਹ ਪੱਕਣ ਦੇ ਲਈ, ਬਾਈ ਪੁਆਇੰਟ ਚਾਰ ਕੁਆਂਟਲ ਪ੍ਰਤੀ ਏਕੜ ਦਾ ਇਹਦਾ ਔਸਤ ਝਾੜ ਆ। ਆ ਗਈ P V W ਸੱਤ ਸੌ ਪੱਚੀ, ਇੱਕ ਸੌ ਚੁਰੰਜਾ ਦਿਨ ਲੈਂਦੀ ਆ ਇਹ ਪੱਕਣ ਦੇ ਲਈ, ਦੇਖ ਸਕਦੇ ਹੋ ਤੁਸੀਂ। ਔਸਤ ਝਾੜ ਇਹਦਾ ਬਾਈ ਪੁਆਇੰਟ ਨੌ ਕੁਆਂਟਲ ਪ੍ਰਤੀ ਏਕੜ, P V W ਸੱਤ ਸੌ ਪੱਚੀ। ਆ ਗਈ ਉੱਨਤ P V W ਤਿੰਨ ਸੌ ਤਰਤਾਲੀ। ਲਓ ਜੀ, ਇੱਕ ਸੌ ਪਚਵੰਜਾ ਦਿਨ ਲੈਂਦੀ ਆ ਇਹ ਪੱਕਣ ਦੇ ਲਈ, ਉੱਨਤ P V W ਤਿੰਨ ਸੌ ਤਰਤਾਲੀ, ਤੇਈ ਪੁਆਇੰਟ ਦੋ ਕੁਆਂਟਲ ਪ੍ਰਤੀ ਏਕੜ ਦਾ ਇਹਦਾ ਜਿਹੜਾ ਝਾੜ ਹੈਗਾ। ਬਾਕੀ ਆਹ ਦੇਖ ਸਕਦੇ ਹੋ ਤੁਸੀਂ P V W ਸੱਤ ਸੌ ਛਿਆਹਠ, ਇੱਕ ਸੌ ਪਚਵੰਜਾ ਦਿਨ ਇਹ ਲੈਂਦੀ ਹੈਗੀ, ਤੇਈ ਪੁਆਇੰਟ ਇੱਕ ਕੁਆਂਟਲ ਪ੍ਰਤੀ ਏਕੜ ਦਾ ਇਹਦਾ ਔਸਤ ਝਾੜ ਆ, P V W ਸੱਤ ਸੌ ਛਿਆਹਠ ਕਿਸਮ ਹੈ। ਬਾਕੀ ਆ ਗਈ ਅੱਗੇ P V W ਅੱਠ ਸੌ ਚੌਵੀ, ਇੱਕ ਸੌ ਛਪੰਜਾ ਦਿਨ ਲੱਗਦੇ ਨੇ ਜੀ ਇਹਨੂੰ, ਤੇ ਤੇਈ ਪੁਆਇੰਟ ਤਿੰਨ ਕੁਆਂਟਲ ਦਾ ਇਹਦਾ ਜਿਹੜਾ ਔਸਤ ਝਾੜ ਆ। ਲਓ ਜੀ, ਅੱਗੇ ਆ ਗਈ ਆਪਣੀ ਕਿਸਮ P V W ਅੱਠ ਸੌ ਉਣਹੱਤਰ, ਇੱਕ ਸੌ ਅਠਵੰਜਾ ਦਿਨ ਇਹਨੂੰ ਲੱਗਦੇ ਨੇ, ਤੇਈ ਪੁਆਇੰਟ ਦੋ ਕੁਆਂਟਲ ਦਾ ਇਹਦਾ ਜਿਹੜਾ ਔਸਤ ਝਾੜ ਆ ਪ੍ਰਤੀ ਏਕੜ ਦਾ, P V W ਅੱਠ ਸੌ ਉਣਾਨਵੇਂ ਉਣਹੱਤਰ, ਅੱਠ ਸੌ ਉਣਹੱਤਰ, ਉਣਹੱਤਰ ਹੈ। ਆ ਗਈ P V W ਅੱਠ ਸੌ ਛੱਬੀ, ਇਹਨੂੰ ਲੱਗਦੇ ਆ ਇੱਕ ਸੌ ਅਠਤਾਲੀ ਦਿਨ, ਔਸਤ ਝਾੜ ਆ ਗਿਆ ਜੀ ਇਹਦਾ ਚੌਵੀ ਕੁਆਂਟਲ ਪ੍ਰਤੀ ਏਕੜ ਦਾ, ਅੱਠ ਸੌ ਛੱਬੀ।
ਤੇ ਅੱਗੇ ਚੱਲਦੇ ਆਂਗੇ। ਆ ਆ ਗਈ ਪਛੇਤੀ ਕਣਕ ਸੋਇਆਬੀਨ, ਕਿਸਮ ਆ ਗਈ ਪੀ ਵੀ ਡਬਲਿਊ ਸੱਤ ਸੌ ਬਵੰਜਾ। ਇਹ ਛੱਬੀ ਦਸੰਬਰ ਦੋ ਹਜ਼ਾਰ ਤੇਈ ਨੂੰ ਜਿਹੜੀ ਇਹਦੀ ਬਿਜਾਈ ਹੋਈ ਸੀਗੀ। ਬਾਕੀ ਇਹਦਾ ਝਾੜ ਆ ਉੱਨੀ ਪੁਆਇੰਟ ਦੋ ਕੁਆਂਟਲ ਪ੍ਰਤੀ ਏਕੜ। ਲਓ ਜੀ, ਦੇਖ ਸਕਦੇ ਹੋ ਤੁਸੀਂ। ਆ ਬਾਕੀ ਆ ਗਏ ਹਰੇ ਗੰਢੇ ਗਰਮੀ ਰੁੱਤ। ਲਓ ਜੀ, ਹਰੇ ਗੰਢੇ ਗਰਮੀ ਰੁੱਤ ਦੀ ਮੂੰਗੀ। ਬਾਕੀ ਇਹਦੇ ਲਿਖਿਆ ਹੋਇਆ ਪੰਜਾਬ ਨਰੋਆ, ਡੇਢ ਸੌ ਕੁਆਂਟਲ ਪ੍ਰਤੀ ਏਕੜ ਦਾ ਜਿਹੜਾ ਇਹਦਾ ਝਾੜ ਮਿਲ ਜੂਗਾ। ਪਨੀਰੀ ਪੱਟ ਕੇ ਲਾਉਣ ਦੀ ਮਿਤੀ ਦੀ ਵੀਹ ਜਨਵਰੀ ਦੋ ਹਜ਼ਾਰ ਚੌਵੀ ਆ। ਆ ਹਾੜੀ ਦੇ ਗੰਢੇ, ਲਓ ਜੀ, ਕਿਸਮ ਆ ਗਈ ਪੰਜਾਬ ਨਰੋਆ, ਡੇਢ ਸੌ ਕੁਆਂਟਲ ਪ੍ਰਤੀ ਏਕੜ ਦਾ ਇਹਦਾ ਜਿਹੜਾ ਝਾੜ ਆ। ਵੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਇਹ ਇਹਦੀ ਬਿਜਾਈ ਹੋਈ ਸੀਗੀ। ਤੇ ਬਹੁਤ ਸਾਰੀਆਂ ਕਿਸਮਾਂ ਨੇਗੀਆਂ ਇੱਥੇ ਜਿਹੜੀਆਂ ਬੀਜੀਆਂ ਹੋਈਆਂ ਨੇ। ਬਾਕੀ ਆਪਣੇ ਕਿਸਾਨ ਭਰਾ ਨੇ ਜਿਹੜੇ ਸਾਰੇ ਇਹ ਦੇਖ ਰਹੇ ਨੇਗੇ। ਲਓ ਜੀ, ਆ ਸਰੋਂ ਆ ਗਈ, ਇਹਦੀ ਕਿਸਮ ਹੈਗੀ ਪੀ ਵੀ ਆਰ ਇਕਾਨਵੇਂ, ਅੱਠ ਪੁਆਇੰਟ ਇੱਕ ਕੁਆਂਟਲ ਪ੍ਰਤੀ ਏਕੜ ਦਾ ਜਿਹੜਾ ਇਹਦਾ ਇੱਥੇ ਝਾੜ ਦੱਸਿਆ ਹੋਇਆ, ਔਸਤਨ ਝਾੜ ਵੀਹ ਅਕਤੂਬਰ ਦੋ ਹਜ਼ਾਰ ਤੇਈ। ਲਓ ਜੀ, ਆ ਗਈ ਪੀ ਵੀ ਡਬਲਿਊ ਅੱਠ ਸੌ ਛੱਬੀ, ਬਿਜਾਈ ਦਾ ਸਮਾਂ ਅੱਠ ਨਵੰਬਰ ਦੋ ਹਜ਼ਾਰ ਤੇਈ, ਚੌਵੀ ਕੁਇੰਟਲ ਪ੍ਰਤੀ ਏਕੜ ਦਾ ਇਹਦਾ ਝਾੜ ਆ। ਆ ਗਈ ਗੋਭੀ ਸਰੋਂ। ਲਓ ਜੀ, ਇਹ ਆ ਗਈ ਕਿਸਮ ਪੀ ਜੀ ਐਸ ਐਚ ਸਤਾਰਾਂ ਸੌ ਸੱਤ, ਅੱਠ ਪੁਆਇੰਟ ਅੱਠ ਕੁਇੰਟਲ ਪ੍ਰਤੀ ਏਕੜ ਜਿਹੜਾ ਇਹਦਾ ਝਾੜ ਦੱਸਿਆ ਗਿਆ। ਬਾਕੀ ਆਹ ਸਾਰੀਆਂ ਆਪਾਂ ਤੁਹਾਨੂੰ ਕਿਸਮਾਂ ਦਿਖਾਈਆਂ ਨੇਗੀਆਂ ਸਾਰੀਆਂ ਫਸਲਾਂ ਦੀਆਂ, ਜਿਵੇਂ ਸਾਰਿਆਂ ਦਾ ਝਾੜ ਇੱਥੇ ਦੱਸਿਆ ਹੋਇਆ ਵੀ ਕਿੰਨੀ ਤਰੀਕ ਨੂੰ ਇਹਨਾਂ ਦੀ ਬਿਜਾਈ ਹੋਈ ਸੀ, ਉਹ ਸਾਰਾ ਕੁਝ ਦੱਸਿਆ ਹੋਇਆ। ਤੇ ਇੱਧਰ ਚੱਲਦੇ ਹਾਂ ਆਪਾਂ, ਇੱਧਰ ਹੈਗਾ ਪਰਾਲੀ ਵਾਲਾ ਬਾਇਓਗੈਸ ਪਲਾਂਟ। ਇਹ ਜਿਹੜਾ ਬਾਇਓਗੈਸ ਪਲਾਂਟ ਆ, ਇਹ ਦੇਖਦੇ ਆਂਗੇ ਆਪਾਂ।
ਲਾਹਣ ਪਾ ਦੇ ਫੇਰ ਬਹੁਤ ਵਧੀਆ ਮਾਰ
ਲਓ ਜੀ, ਪਰਾਲੀ ਵਾਲਾ ਬਾਇਓਗੈਸ ਪਲਾਂਟ ਆ ਇਹ। ਬਾਕੀ ਇਹਦੇ ਬਾਰੇ ਸਾਰੀ ਇੱਥੇ ਜਾਣਕਾਰੀ ਦਿੱਤੀ ਹੋਈ ਆ। ਲੋਹੇ ਦੀ ਚਾਦਰ ਤੋਂ ਬਣਿਆ ਜ਼ਮੀਨ ਦੇ ਉੱਪਰ ਪਰਾਲੀ ਵਾਲਾ ਬਾਇਓਗੈਸ ਪਲਾਂਟ, ਤੇ ਨੀਚੇ ਇਹਦੇ ਬਾਰੇ ਸਾਰਾ ਕੁਝ ਦੱਸਿਆ ਹੋਇਆ, ਆਹ ਦੇਖ ਸਕਦੇ ਹੋ ਤੁਸੀਂ।
ਤੇ ਇਸ ਤਰ੍ਹਾਂ ਇੱਥੇ ਸਾਰੀ ਜਾਣਕਾਰੀ ਵਾਲੀਆਂ ਚੀਜ਼ਾਂ ਨੇ ਹੈਗੀਆਂ। ਤੇ ਦੂਸਰੇ ਪਾਸੇ ਚੱਲਦੇ ਹਾਂ ਜਿੱਧਰ ਸਬਜ਼ੀਆਂ ਵਾਲਾ, ਉਧਰ ਸਾਹਮਣੇ ਵਾਲੇ ਪਾਸੇ ਆ ਸਬਜ਼ੀਆਂ ਦਿਖਾਈਆਂ ਹੋਈਆਂ ਨੇ ਉੱਥੇ ਉਗਾ ਕੇ, ਉਹ ਵੀ ਦੇਖਦੇ ਆਪਾਂ ਵੀ ਕਿਹੜੀ ਕਿਹੜੀ ਸਬਜ਼ੀ ਹੈਗੀ ਇੱਥੇ। ਉਹਦੇ ਬਾਰੇ ਵੀ ਜਿਵੇਂ ਕਣਕ ਬਾਰੇ ਸਾਰੀ ਜਾਣਕਾਰੀ ਇੱਥੇ ਮਿਲੀ ਆਪਾਂ ਨੂੰ, ਸਰ੍ਹੋਂ ਬਾਰੇ, ਉਸੇ ਤਰ੍ਹਾਂ ਸਬਜ਼ੀਆਂ ਬਾਰੇ ਵੀ ਜਾਣਕਾਰੀ ਹੋਊਗੀ, ਉਹ ਆਪਾਂ ਦੇਖਦੇ ਹਾਂ ਜਾ ਕੇ। ਤੇ ਇੱਧਰ ਸਾਰੀ ਸਬਜ਼ੀਆਂ ਬਾਰੇ ਜਾਣਕਾਰੀ ਦਿੱਤੀ ਹੋਈ ਆ, ਦੇਖ ਸਕਦੇ ਹੋ ਤੁਸੀਂ ਘਰੇਲੂ ਬਗੀਚੀ ਬਾਰੇ। ਤੇ ਚੱਲਦੇ ਆਂਗੇ ਇਹਦੇ ਅੰਦਰ ਆਪਾਂ। ਆਹ ਦੇਖੋ ਇੱਧਰ ਜਿਵੇਂ ਲਸਣ ਲਾਇਆ ਹੋਇਆ ਹਨਾ, ਤੇ ਉਧਰ ਕਰੇਲੀ ਲਾਈ ਹੋਈ ਆ, ਆ ਚੱਪਣ ਕੱਦੂ ਆ ਗਏ। ਬਾਕੀ ਇੱਥੇ ਬੋਰਡ ਵੀ ਲੱਗਿਆ ਹੋਇਆ ਦੇਖੋ, ਘਰੋਂ ਘਰੀ ਫਲਦਾਰ ਬੂਟੇ ਤੇ ਸਬਜ਼ੀਆਂ ਲਾਓ, ਸਿਹਤ ਤੇ ਵਾਤਾਵਰਨ ਬਚਾਓ। ਲਓ ਜੀ, ਆਹ ਘਈਆ ਕੱਦੂ ਆ ਗਏ। ਐਵੇਂ ਸਾਰੀਆਂ ਇੱਥੇ ਸਬਜ਼ੀਆਂ ਨੇ ਜਿਹੜੀਆਂ ਲਾਈਆਂ ਹੋਈਆਂ ਨੇ। ਆਹ ਪਿਆਜ਼ ਲਾਏ ਹੋਏ ਨੇ, ਆਹ ਲੈਮਨ ਘਾਹ ਆ ਗਿਆ, ਉਧਰ ਸਫੇਦ ਮੁਸਲੀ ਦੇਖੋ, ਆਹ ਜਮੈਣ। ਬਾਕੀ ਇੱਧਰ ਆਹ ਪੁਦੀਨਾ ਆ ਗਿਆ ਹਨਾ, ਆਹ ਫੁੱਲ ਗੋਭੀ ਆ ਗਈ, ਉਧਰ ਅਰਬੀ ਆ ਗਈ। ਸਾਰੀਆਂ ਇੱਥੇ ਜਾਣੀ ਕਿ ਸਬਜ਼ੀਆਂ ਦੀਆਂ ਅਲੱਗ-ਅਲੱਗ ਸਾਰੀਆਂ ਕਿਸਮਾਂ ਸਬਜ਼ੀਆਂ ਲਾ ਕੇ ਦਿਖਾਈਆਂ ਹੋਈਆਂ ਨੇ। ਬਾਕੀ ਆਹ ਫੁੱਲ ਆ ਗਏ ਲੈ। ਲਓ ਜੀ, ਬਾਕੀ ਇੱਧਰ ਮੇਰੇ ਖਿਆਲ 'ਚ ਫਲਦਾਰ ਵਾਲੇ ਬੂਟੇ ਲੱਗੇ ਹੋਏ ਨੇ ਸ਼ਾਇਦ, ਇਹ ਵੀ ਆਪਾਂ ਦੇਖਦੇ ਆਂਗੇ ਜਾ ਕੇ। ਆਹ ਬੇਰੀ ਆ ਗਈ, ਬੇਰ ਲੱਗੇ ਹੋਏ ਨੇ ਇਹਨੂੰ। ਇਹ ਸਾਰੇ ਇੱਧਰ ਫਲਾਂ ਵਾਲੇ ਆ ਗਏ ਬੂਟੇ। ਲਓ ਜੀ, ਇਸ ਤਰ੍ਹਾਂ ਇਹ ਸਾਰੀ ਬਗੀਚੀ ਹੈ ਜਿਹੜੀ ਤਿਆਰ ਕੀਤੀ ਹੋਈ ਹੈ। ਇਹਦੇ ਦੱਸਿਆ ਹੋਇਆ ਵੀ ਘਰਾਂ ਦੇ ਵਿੱਚ ਤੁਸੀਂ ਕਿਵੇਂ ਫ ਸਬਜ਼ੀਆਂ ਉਗਾ ਸਕਦੇ ਹੋਗੇ। ਆਹ ਉੱਪਰ ਛੱਤਾਂ ਤੇ ਜਿਹੜੀ ਬਗੀਚੀ ਹੁੰਦੀ ਹੈ ਉਹਦੇ ਬਾਰੇ ਸਾਰੀ ਉਰੇ ਦਿਖਾਇਆ ਗਿਆ ਕਿ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਬੀਜ ਸਕਦੇ ਹੋ।
ਜਦ ਆਪਾਂ ਅੰਦਰ ਨੂੰ ਜਾਂਦੇ ਆ ਉਹਦੇ ਸਟਾਲ ਤੇ।
ਲਓ ਜੀ, ਇਸ ਤਰ੍ਹਾਂ ਇੱਥੇ ਬਿਜਾਈ ਕਰਕੇ ਦਿਖਾਈ ਹੋਈ ਆ। ਆਹ ਉੱਪਰ ਸ਼ੈੱਡ ਪਾ ਕੇ।
ਉਧਰ ਬਾਕੀ ਆਲੇ ਦੁਆਲੇ ਸਾਰੇ ਫੁੱਲ ਲਾਏ ਹੋਏ ਨੇ। ਤੇ ਡਰੈਗਨ ਫਰੂਟ ਵੀ ਲਾਇਆ ਹੋਇਆ ਇੱਥੇ, ਆਹ ਦੇਖ ਸਕਦੇ ਹੋ ਤੁਸੀਂ ਡਰੈਗਨ ਫਰੂਟ। ਇਹ ਆ ਪੀ ਏ ਯੂ ਚਾਰ ਸੌ ਚਾਰ। ਤੇ ਅੱਗੇ ਚੱਲਦੇ ਹਾਂ। ਆਹ ਆ ਗਈ ਜੀ ਕਿਸਮ ਪੀ ਏ ਯੂ ਤਿੰਨ ਸੌ ਤਿੰਨ। ਤੇ ਬਾਕੀ ਅੱਗੇ ਵੱਲ ਚੱਲਦੇ ਹਾਂ, ਅੱਗੇ ਹੋਰ ਕਿਸਮਾਂ ਨੇਗੀਆਂ, ਉਹ ਵੀ ਆਪਾਂ ਦਿਖਾਉਂਦੇ ਹਾਂ। ਆਹ ਆ ਗਈ ਜੀ ਪੀ ਏ ਯੂ ਦੋ ਸੌ ਦੋ। ਇਸੇ ਤਰ੍ਹਾਂ ਇੱਥੇ ਸਾਰੀਆਂ ਕਿਸਮਾਂ ਨੇਗੀਆਂ ਅਲੱਗ-ਅਲੱਗ। ਆ ਗਈ ਪੀ ਏ ਯੂ ਇੱਕ ਸੌ ਇੱਕ। ਲਓ ਜੀ ਦੇਖੋ ਪੀ ਏ ਯੂ ਇੱਕ ਸੌ ਇੱਕ। ਬਾਕੀ ਇੱਧਰ ਸਰੋਂ ਆ ਗਈ। ਲਓ ਜੀ, ਆ ਗਈ ਪੀ ਜੀ ਐਸ ਐਚ ਸਤਾਰਾਂ ਸੌ ਸੱਤ। ਆ ਗਈ ਪੀ ਜੀ ਐਸ ਐਚ ਇੱਕੀ ਸੌ ਪਚਵੰਜਾ। ਇਸ ਤਰ੍ਹਾਂ ਸਾਰੀਆਂ ਇੱਥੇ ਅਲੱਗ-ਅਲੱਗ ਕਿਸਮਾਂ ਨੇਗੀਆਂ ਸਰੋਂ ਦੀਆਂ, ਕਣਕ ਦੀਆਂ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਪਟਿਆਲੇ ਦਾ ਕਿਸਾਨ ਮੇਲਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।